ਉਹਨਾਂ ਨੇ ਕਿਉਂ ਨਹੀਂ ਕੀਤੀ, ਉਹਦਾ ਵੀ ਤੁਹਾਨੂੰ ਕਾਰਨ ਦੱਸ ਦੇਣਾ। ਉਹ ਸਾਨੂੰ ਇੱਕੋ ਹੀ ਲਾਰਾ ਲਾ ਕੇ ਟਾਲ ਦਿੰਦੇ ਆ ਕਿ ਤੁਹਾਡੀਆਂ ਜ਼ਮੀਨਾਂ ਉਹ ਰਜਿਸਟਰੀ ਵਾਲੀਆਂ ਨਹੀਂ ਹੈ। ਅਸੀਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ, ਕੁਝ ਪੱਤਰਕਾਰ ਵੀਰ ਜਾਂ ਕੁਝ ਲੀਡਰ ਸਾਨੂੰ ਇਹ ਕਹਿ ਦਿੰਦੇ ਆ ਵੀ ਤੁਸੀਂ ਉੱਥੇ ਦਰਿਆ ਮੱਲ ਕੇ ਕਿਉਂ ਬੈਠੇ ਹੋ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਕਿ ਅਸੀਂ ਉੱਥੇ ਦਰਿਆ 'ਤੇ ਕੋਈ ਕਬਜ਼ਾ ਨਹੀਂ ਕੀਤਾ। ਇਹ ਜਿਹੜੀ ਮੇਰੇ ਹੱਥ 'ਚ ਕਾਪੀ ਏ, ਇਹ ਆਪਣੇ ਜਿਹੜੀ ਸਾਨੂੰ ਜ਼ਮੀਨ ਅਲਾਟ ਹੋਈ ਸੀ ਇੰਦਰਾ ਗਾਂਧੀ ਨੇ ਕੀਤੀ ਸੀ ਉੱਨੀ ਸੌ ਉਣਹੱਤਰ ਦੇ ਵਿੱਚ। ਉਹ ਪੰਜ ਪੰਜ ਕਿੱਲਿਆਂ ਦੀ ਸਾਡੇ ਬਜ਼ੁਰਗਾਂ ਨੂੰ ਪਰਚੀ ਮਿਲੀ ਸੀ, ਉਸ ਜ਼ਮੀਨ 'ਤੇ ਅਸੀਂ ਬੈਠੇ ਹਾਂ। ਉਸ ਤੋਂ ਬਾਅਦ 'ਚ ਕੀ ਹੋਇਆ, ਉਣਹੱਤਰ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ ਸਾਡੇ ਬਜ਼ੁਰਗਾਂ ਨੇ ਸੰਘਰਸ਼ ਕੀਤਾ, ਧਰਨੇ ਦਿੱਤੇ, ਕੋਰਟ ਦੇ ਵਿੱਚ ਕੇਸ ਲਾਇਆ, ਫਿਰ ਜਾ ਕੇ ਸਾਡੀ ਦੋ ਹਜ਼ਾਰ ਨੌ ਦੇ ਵਿੱਚ ਇੱਕ ਪਾਲਿਸੀ ਬਣੀ ਜਿਹਦੇ ਰਾਹੀਂ ਸਾਡੀ ਜ਼ਮੀਨਾਂ ਪੱਕੀਆਂ ਹੋਈਆਂ। ਇਹ ਆ ਕੋਰਟ ਕੋਰਟ ਦੇ ਆਰਡਰ ਹੈ ਹਾਈ ਕੋਰਟ ਦੇ, ਜਿਹਦੇ ਤਹਿਤ ਜਾ ਕੇ ਸਾਡੀ ਜ਼ਮੀਨਾਂ ਮਾਲਕ ਮਾਲਕੀ ਹੱਕ ਬਣਿਆ। ਉਸ ਟਾਈਮ ਦੀ ਦੋ ਹਜ਼ਾਰ ਨੌ ਦੇ ਵਿੱਚ ਮੌਜੂਦਾ ਸਰਕਾਰ ਦੇ ਸੀ ਐਮ ਸਾਡੇ ਕੋਲ ਗਏ, ਉਹਨਾਂ ਨੇ ਤਿੰਨ ਪਾਲਿਸੀਆਂ ਬਣਾਤੀਆਂ, ਪਝੱਤਰ ਹਜ਼ਾਰ, ਪੰਜਾਹ ਹਜ਼ਾਰ ਔਰ ਪੱਚੀ ਹਜ਼ਾਰ। ਜਿਹੜੀ ਜ਼ੀਰੋ ਤਾਰਾਂ ਤੋਂ ਪਾਰ ਸੀ ਉਹ ਪੱਚੀ ਹਜ਼ਾਰ 'ਚ, ਦਰਿਆ ਤੇ ਤਾਰਾਂ ਦੇ ਵਿਚਕਾਰ ਪੰਜਾਹ ਹਜ਼ਾਰ 'ਚ ਤੇ ਦਰਿਆ ਤੋਂ ਪਿੱਛੇ ਪਝੱਤਰ ਹਜ਼ਾਰ। ਤਿੰਨ ਰੇਟ ਉਹਨਾਂ ਨੇ ਤੈਅ ਕਰਤੇ, ਜਿਹਦੇ ਤਹਿਤ ਕੁਝ ਸਾਡੇ ਕਿਸਾਨ ਵੀਰਾਂ ਨੇ ਜ਼ਮੀਨਾਂ ਪੱਕੀਆਂ ਕਰਾਈਆਂ ਸੀ। ਇਹ ਰਜਿਸਟਰੀਆਂ ਉਹਨਾਂ ਦੀਆਂ ਅੱਜ ਵੀ ਬੋਲਦੀਆਂ ਪਈਆਂ। ਪਰ ਸਾਡੀ ਮਾੜੀ ਕਿਸਮਤ ਨੂੰ ਅਸੀਂ ਕਹਿ ਲਈਏ, ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਕਾਂਗਰਸ ਸਰਕਾਰ ਨੇ ਉਹ ਫਿਰ ਸਾਡੇ ਤੋਂ ਹੱਕ ਖੋਹ ਲਏ। ਜਿਹੜੀ ਦੋ ਹਜ਼ਾਰ ਨੌ ਦੇ ਵਿੱਚ ਪਾਲਿਸੀ ਲਾਗੂ ਹੋਈ ਸੀ ਉਹਨੂੰ ਫਿਰ ਤੋੜਤਾ। ਅਜੇ ਕਿ ਜਦੋਂ ਵੀ ਅਸੀਂ ਜਾਈਦਾ ਸਰਕਾਰ ਦੇ ਦਰਬਾਰ ਤੇ, ਉਹ ਸਾਨੂੰ ਇਹ ਕਹਿ ਕੇ ਟਾਲ ਦਿੰਦੇ ਆ ਵੀ ਤੁਹਾਡੀ ਜਿਹੜੀ ਪਾਲਿਸੀ ਆ ਇਹ ਸੁਪਰੀਮ ਕੋਰਟ ਨੇ ਤੋੜੀ ਆ। ਅਸੀਂ ਇਹ ਵੀ ਦੱਸ ਦੇਣਾ ਚਾਹੁੰਦੇ ਜਿਹੜੀ ਸੁਪਰੀਮ ਕੋਰਟ ਨੇ ਪਾਲਿਸੀ ਤੋੜੀ ਆ ਉਹ ਦੋ ਹਜ਼ਾਰ ਸੱਤ ਦੀ ਹੈ, ਦੋ ਹਜ਼ਾਰ ਨੌ ਦੀ ਨਹੀਂ ਹੈ। ਦੋ ਹਜ਼ਾਰ ਸੱਤ ਦੀ ਪਾਲਿਸੀ ਤੋੜੀ ਆ, ਸਾਡੀ ਪਾਲਿਸੀ ਨਾਲ ਜੋੜੀ ਗਈ ਹੈ। ਅਜੇ ਕਿ ਜਿਹੜੇ ਆਰਡਰ ਆਏ ਆ ਸੁਪਰੀਮ ਕੋਰਟ ਦੇ, ਸਾਡੇ ਜ਼ਮੀਨਾਂ ਬਾਰੇ ਕੋਈ ਆਰਡਰ ਨਹੀਂ ਹੈ। ਪਰ ਸਰਕਾਰ ਮੁਆਵਜ਼ਾ ਦੇਣ ਤੋਂ, ਸਾਡੇ ਦੁੱਖ ਸੁੱਖ ਸਾਂਝੇ ਹੋਣ ਤੋਂ ਪੱਲੇ ਡਾਉਣ ਸਾਨੂੰ ਇਹ ਕਹਿ ਦਿੰਦੀ ਵੀ ਤੁਹਾਡੇ ਨਾਂ ਤੇ ਰਜਿਸਟਰੀ ਨਹੀਂ ਹੈ। ਤੇ ਅਸੀਂ ਇਸ ਮੰਚ ਤੋਂ ਸਾਰਿਆਂ ਨੂੰ ਪੰਜਾਬ ਨੂੰ ਦੱਸਣਾ ਚਾਹੁੰਦੇ ਹਾਂ ਕਿ ਪਹਿਲਾ ਨੰਬਰ ਅਸੀਂ ਇੱਥੇ ਕੋਈ ਕਬਜ਼ਾ ਨਹੀਂ ਕੀਤਾ। ਦੂਜਾ ਨੰਬਰ, ਜੇ ਸਾਡੇ ਬਜ਼ੁਰਗਾਂ ਨੇ ਸੰਘਰਸ਼ ਕਰਕੇ ਦੋ ਹਜ਼ਾਰ ਨੌ ਦੀ ਪਾਲਿਸੀ ਲਾਗੂ ਕਰਾਈ ਹੈ ਤੇ ਅੱਜ ਵੀ ਸਾਡੀ ਇਹੀ ਮੰਗ ਹੈ ਕਿ ਦੋ ਹਜ਼ਾਰ ਨੌ ਵਾਲੀ ਪਾਲਿਸੀ ਲਾਗੂ ਕੀਤੀ ਜਾਵੇ ਦੁਬਾਰਾ ਤੋਂ, ਔਰ ਜਿਹੜੇ ਰਹਿੰਦੇ ਕਿਸਾਨ ਨੇ ਉਹਨਾਂ ਨੂੰ ਵੀ ਹੱਕ ਦਿੱਤਾ ਜਾਵੇ। ਫਿਰ ਤੁਹਾਨੂੰ ਦੱਸ ਦੇਣਾ ਜਿਹੜੀ ਦੋ ਹਜ਼ਾਰ ਸੱਤ ਦੇ ਵਿੱਚ ਪਾਲਿਸੀ ਟੁੱਟੀ ਸੀ ਉਹਦੇ ਵਿੱਚ ਕੀ ਹੋਇਆ, ਉਹ ਹੈਗੀ ਸੀ ਛਿਆਹਠ ਸੌ ਵਾਲੀ, ਉਹਦਾ ਰੇਟ ਸੀ ਛਿਆਹਠ ਸੌ, ਛਿਆਹਠ ਸੌ ਵਾਲੀ ਟੁੱਟ ਗਈ ਸੀ। ਉਹਦੇ 'ਚ ਜਿੰਨੀਆਂ ਵੀ ਜ਼ਮੀਨਾਂ ਰਜਿਸਟਰੀ ਹੋਈਆਂ ਸੀ ਉਹਨਾਂ ਦੇ ਕਾਸ਼ਤਕਾਰ ਦਾ ਨਾਂ, ਉਹਨਾਂ ਰਜਿਸਟਰੀਆਂ ਵੀ ਖਤਮ ਕਰਤੀਆਂ। ਪਰ ਸਾਡੀ ਜਿਹੜੀ ਦੋ ਹਜ਼ਾਰ ਨੌ ਵਾਲੀ ਪਾਲਿਸੀ ਆ, ਇਹ ਤੁਸੀਂ ਦੇਖ ਸਕਦੇ ਹੋ ਅੱਜ ਵੀ ਚੱਲਦੀ ਪਈ ਆ, ਜਿੱਥੇ ਮਰਜ਼ੀ ਨੈੱਟ ਤੇ ਸਰਚ ਕਰਕੇ ਦੇਖੋ, ਅੱਜ ਵੀ ਸਾਡੇ ਕਾਸ਼ਤਕਾਰ ਦਾ ਨਾਂ, ਜ਼ਿਮੀਂਦਾਰ ਦਾ ਮਾਲਕ ਦਾ ਨਾਂ ਬੋਲਦਾ ਹੈ। ਤੇ ਅਸੀਂ ਸਰਕਾਰ ਤੋਂ ਮੰਗ ਇਹੀ ਕਰਨੇ ਆ ਕਿ ਸਾਡੀਆਂ ਜਿਹੜੀਆਂ ਵੀ ਜਿਹੜੀ ਨੌ ਦੋ ਹਜ਼ਾਰ ਨੌ ਦੀ ਪਾਲਿਸੀ ਉਹ ਲਾਗੂ ਕੀਤੀ ਜਾਵੇ, ਸਾਡਾ ਜਿਹੜਾ ਹੱਕ ਬਣਦਾ ਸਾਨੂੰ ਦਿੱਤਾ ਜਾਵੇ। ਰਹੀ ਗੱਲ ਹੜ੍ਹਾਂ ਦੀ, ਜਦੋਂ ਵੀ ਹੜ੍ਹ ਆਉਂਦੇ ਆ, ਤੇਈ ਚ ਆਇਆ, ਪੱਚੀ ਚ ਆਇਆ, ਸਾਨੂੰ ਕੋਈ ਵੀ ਮਾਲੀ ਸਹਾਇਤਾ ਨਹੀਂ ਮਿਲਦੀ, ਇਸੇ ਕਰਕੇ ਕਿਉਂਕਿ ਸਾਡੀ ਜ਼ਮੀਨਾਂ ਕੱਚੀਆਂ ਹੋਣ। ਜਿਵੇਂ ਖੇਤੀਬਾੜੀ ਯੂਨੀਵਰਸਿਟੀ ਸਾਰੇ ਹੜ੍ਹ ਪ੍ਰਭਾਵਿਤ ਜ਼ਿਮੀਂਦਾਰਾਂ ਨੂੰ ਇੱਕ ਇੱਕ ਗੱਟਾ ਇੱਕ ਇੱਕ ਏਕੜ ਮਗਰ ਬੀਜ ਦੇ ਰਹੀ ਹੈ, ਡੀ ਏ ਪੀ ਦੇ ਰਹੀ ਹੈ, ਪਰ ਜਦੋਂ ਅਸੀਂ ਉਹ ਫਾਰਮ ਫਿਲ ਕੀਤਾ, ਔਨਲਾਈਨ ਫਾਰਮ ਸੀ, ਉਸ ਤੋਂ ਬਾਅਦ ਇੱਕ ਪ੍ਰਿੰਟ ਨਿਕਲਦਾ ਜਿਹਦੇ ਤੇ ਪਟਵਾਰੀ ਸਾਹਿਬ ਦੇ ਸਾਈਨ ਹੋਣੇ ਹੁੰਦੇ ਆ। ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪਟਵਾਰੀ, ਉਹਨਾਂ ਨੇ ਮਨਾ ਕਰਤਾ, ਕਹਿੰਦੇ ਅਸੀਂ ਤੁਹਾਡੀ ਕੱਚੀਆਂ ਜ਼ਮੀਨਾਂ, ਤੁਹਾਡੇ ਕਾਸ਼ਤਕਾਰ ਦਾ ਨਾਂ ਵੀ ਖਤਮ ਕਰਤਾ ਹੈ। ਜਿਹੜੇ ਤੁਹਾਨੂੰ ਪਹਿਲਾਂ ਦੱਸਿਆ ਸੀ ਦੋ ਹਜ਼ਾਰ ਸਤਾਰਾਂ ਅਠਾਰਾਂ ਦੀ ਪਾਲਿਸੀ 'ਚ ਉਹਨਾਂ ਕਾਸ਼ਤਕਾਰ ਦਾ ਨਾਂ ਵੀ ਖਤਮ ਕਰਤਾ ਹੈ। ਦੋ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਸਾਨੂੰ ਸਾਰਾ ਮੁਆਵਜ਼ਾ ਵੀ ਮਿਲਦਾ ਸੀ, ਚਾਹੇ ਸਾਡੀ ਕੱਚੀ ਜ਼ਮੀਨ ਸੀ ਤਾਂ ਵੀ ਸਾਨੂੰ ਮੁਆਵਜ਼ਾ ਮਿਲਦਾ ਸੀ, ਕਿਉਂਕਿ ਸਾਡਾ ਉੱਤੇ ਕਾਸ਼ਤਕਾਰ ਦਾ ਨਾਂ ਸੀ ਵੀ ਇਹ ਜ਼ਮੀਨ ਸਰਕਾਰ ਦੀ ਹੈ ਚਾਹੇ ਕਿਸੇ ਜ਼ਿਮੀਂਦਾਰ ਦੀ ਹੈ, ਉਹਦੇ ਜਾਂ ਜ਼ਮੀਨ 'ਤੇ ਕਾਸ਼ਤ ਕੌਣ ਕਰ ਰਿਹਾ, ਰਮੇਸ਼ ਸਿੰਘ ਕਰ ਰਿਹਾ ਜਾਂ ਪ੍ਰਕਾਸ਼ ਸਿੰਘ ਕਰ ਰਿਹਾ, ਉਹਨਾਂ ਨੂੰ ਕਾਸ਼ਤਕਾਰ ਨੂੰ ਮੁਆਵਜ਼ਾ ਮਿਲਦਾ ਸੀ ਦੋ ਹਜ਼ਾਰ ਉੱਨੀ ਤੱਕ। ਉਸ ਤੋਂ ਬਾਅਦ ਨਿਕੰਮੀਆਂ ਸਰਕਾਰਾਂ ਨੇ ਉਹ ਵੀ ਸਾਡੇ ਖਤਮ ਕਰਤਾ। ਅਸੀਂ ਇਸ ਮੰਚ ਤੋਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਕਾਸ਼ਤਕਾਰ ਦਾ ਨਾਂ ਦੁਬਾਰਾ ਤੋਂ ਰਿਪੀਟ ਕੀਤਾ ਜਾਏ ਤੇ ਜਿਹੜੀ ਇਹ ਦੋ ਹਜ਼ਾਰ ਨੌ ਦੀ ਪਾਲਿਸੀ ਹੈ ਲਾਗੂ ਕਰਕੇ ਇਹ ਸਾਨੂੰ ਜਿਹੜਾ ਹੱਕ ਹੈ ਦਿੱਤਾ ਜਾਏ।
ਤੇ ਆਪਾਂ ਜਿਹੜੀ ਗੱਲਬਾਤ ਕਰਨੀ ਹੈ ਅੱਜ, ਹੜ੍ਹ ਪੀੜਤ ਜਿਹੜੇ ਇਲਾਕੇ ਆ, ਖਾਸ ਕਰਕੇ ਹਰੀਕੇ ਪੱਤਨ ਤੋਂ ਲੈ ਕੇ ਤੇ ਜਲਾਲਾਬਾਦ ਤੱਕ ਦਰਿਆ ਦੇ ਨਾਲ ਨਾਲ ਜਿੰਨਾ ਇਲਾਕਾ ਹੈਗਾ, ਉਹਦੇ ਬਾਰੇ, ਉੱਥੇ ਜੀ ਜੋ ਦੁਰਦਸ਼ਾ ਹੈਗੀ ਆ, ਉੱਥੋਂ ਦੀਆਂ ਜੋ ਮੁਸ਼ਕਲਾਂ ਹੈਗੀਆਂ ਤੇ ਉੱਥੇ ਜੋ ਅਗਾਂਹ ਚੈਲੰਜਸ ਜਾਂ ਚੁਣੌਤੀਆਂ ਜੋ ਲੋਕਾਂ ਨੂੰ ਆ ਰਹੀਆਂ, ਉਹਦੇ ਬਾਰੇ ਆਪਾਂ ਇਹ ਆਪਣਾ ਪ੍ਰੈਸ ਸੱਦਾ ਦਿੱਤਾ ਸੀਗਾ। ਮਿਸਲ ਸਤਲੁਜ ਲਗਾਤਾਰ ਫਲੱਡਸ ਦੇ ਵੇਲੇ ਵੀ ਤੇ ਹੁਣ ਜਦੋਂ ਮੁੜ ਵਸੇਬੇ ਦਾ ਹੈਗਾ ਉੱਥੇ ਕੰਮ ਕਰ ਰਹੀ ਆ। ਕੁਛ ਸਾਡੇ ਜਿਹੜੇ ਉੱਥੇ ਲੋਕ ਡਾਇਰੈਕਟਲੀ ਫੀਲਡ 'ਚ ਇਨਵੋਲਵ ਹੈਗੇ ਆ, ਲੀਡ ਕਰ ਰਹੇ ਆ, ਉਹ ਦੋ ਤਿੰਨ ਜਣੇ ਆਏ ਹੈਗੇ ਆ। ਉਹਦੇ ਇਲਾਵਾ ਆਪਾਂ ਜਿਹੜੇ ਐਕਚੁਅਲੀ ਇਫੈਕਟਡ ਲੋਕ ਆ, ਉਹਨਾਂ ਚੋਂ ਕੁਛ ਲੋਕਾਂ ਨੂੰ ਨਾਲ ਲੈ ਕੇ ਆਏ ਆ ਇੱਥੇ, ਤਾਂ ਕਿ ਤੁਹਾਨੂੰ ਉਹ ਆਪਦੀਆਂ ਦਿੱਕਤਾਂ ਤੇ ਆਪਦੀਆਂ ਜੋ ਮੁਸ਼ਕਲਾਂ ਉਹਨਾਂ ਨੂੰ ਹੁਣ ਆ ਰਹੀਆਂ ਤੇ ਜੋ ਲਗਾਤਾਰ ਜਿਹਦੀ ਪਿੱਛੇ ਇੱਕ ਇਤਿਹਾਸ ਵੀ ਹੈ ਜਿਹੜੀਆਂ ਮੁਸ਼ਕਲਾਂ ਦਾ ਜਾਂ ਦਿੱਕਤਾਂ ਦਾ, ਉਹ ਵੀ ਤੁਹਾਨੂੰ ਉਹਦੇ ਤੋਂ ਵੀ ਤੁਹਾਨੂੰ ਵਾਕਿਫ ਕਰਾ ਸਕਣ, ਤਾਂ ਕਿ ਉਹਨਾਂ ਦੀ ਆਵਾਜ਼ ਜਿਹੜੀ ਹੈਗੀ ਆ ਉਹ ਸਰਕਾਰਾਂ ਤੱਕ ਤੇ ਵੱਖ-ਵੱਖ ਸਟੇਕ ਹੋਲਡਰਸ ਤੱਕ ਪਹੁੰਚ ਸਕੇ। ਮੋਟੀਆਂ-ਮੋਟੀਆਂ ਕੁਛ ਪ੍ਰੋਬਲਮਸ ਮੈਂ ਤੁਹਾਨੂੰ ਸ਼ੇਅਰ ਕਰਦਾ, ਫਿਰ ਬਾਕੀ ਡਿਟੇਲ ਦੇ ਵਿੱਚ ਇਹ ਤੁਹਾਨੂੰ ਆਪ ਦੱਸਣਗੇ। ਪਹਿਲੀ ਗੱਲ ਜਿਹੜੀ ਉੱਥੇ ਦਿੱਕਤ ਹੈ ਇਸ ਟਾਈਮ ਉਹ ਆ ਕਿ ਸਰਕਾਰ ਨੇ ਜਿਹੜੀ ਬੱਚਿਆਂ ਨੂੰ ਆਪਣਾ ਨੋਟੀਫਿਕੇਸ਼ਨ ਕੀਤੀ, ਜਿਹੜੀ ਬੱਚਿਆਂ ਦੀਆਂ ਫੀਸਾਂ ਹੈਗੀਆਂ ਦਸਵੀਂ ਤੇ ਬਾਰ੍ਹਵੀਂ ਦੇ ਦਾਖਲੇ ਹੈਗੇ ਆ, ਉਹਦੀ ਹਾਲਾਂਕਿ ਬਣਦਾ ਸੀ ਕਿ ਉਹ ਨੋਟੀਫਿਕੇਸ਼ਨ ਕਰਦੇ ਉੱਥੇ, ਤੇ ਉਹ ਨੋਟੀਫਿਕੇਸ਼ਨ ਉਹ ਨੋਟੀਫਿਕੇਸ਼ਨ ਨਹੀਂ ਕੀਤੀ ਤੇ ਉੱਥੇ ਦਾਖਲੇ ਜਿਹੜੀਆਂ ਫੀਸਾਂ ਉਹ ਦੇਣੀਆਂ ਪੈ ਰਹੀਆਂ ਉਹਨਾਂ ਸਕੂਲਾਂ ਨੂੰ, ਜਿਹੜਾ ਕਿ ਬਹੁਤ ਮੁਸ਼ਕਲ ਆ ਉੱਥੇ ਇਸ ਸਮੇਂ। ਇਸ ਬਹੁਤ ਸਿੰਪਲ ਪ੍ਰੋਸੈਸ ਸੀਗਾ, ਸਰਕਾਰ ਸਿਰਫ ਇੱਕ ਨੋਟੀਫਿਕੇਸ਼ਨ ਕਰਦੀ ਕਿ ਹਾਂ ਵੀ ਦਾਖਲੇ ਜਾਂ ਜਿਹੜੀਆਂ ਫੀਸਾਂ ਉਹ ਨਹੀਂ ਦੇਣ ਦੀ ਲੋੜ ਦਸਵੀਂ ਤੇ ਬਾਰ੍ਹਵੀਂ ਦੀਆਂ, ਜਾਂ ਲੇਟ ਤੇ ਕਰ ਹੀ ਦਿੰਦੀ ਜਾਂ ਸਟੈਗਰਡ ਕਰ ਦਿੰਦੀ, ਪਰ ਉਹ ਲਈਆਂ ਜਾ ਰਹੀਆਂ, ਜਿਹੜੀਆਂ ਕਿ ਪਰਿਵਾਰਾਂ ਨੂੰ ਬਹੁਤ ਦਿੱਕਤ ਆ ਰਹੀ ਹੈ, ਜਿਹੜੀਆਂ ਕਿ ਵੱਖ-ਵੱਖ ਸੰਸਥਾਵਾਂ ਦੇ ਰਹੀਆਂ ਹੈਗੀਆਂ।
ਇਸ ਤੋਂ ਇਲਾਵਾ ਜਿਹੜੀ ਉੱਥੇ ਮੇਜਰ ਦਿੱਕਤ ਆ ਰਹੀ ਹੈਗੀ ਆ, ਉਹ ਆ ਕਿ ਵੀ ਬਹੁਤ ਜ਼ਮੀਨ ਜਿਹੜੀ ਆ ਕਿਰਾਇਆ ਹੋਣ ਵੱਲੋਂ ਪਈ ਆ, ਹਲੇ ਸਿਲਟ ਉੱਥੇ ਇਕੱਠੀ ਪਈ ਆ ਤੇ ਜਿਹੜੀ ਡੇਟ ਹੈਗੀ ਆ ਜਿਹਦੇ 'ਚ ਉਹ ਰੇਤਾ ਹਟਾਉਣਾ, ਉਹ ਬਹੁਤ ਨੇੜੇ ਆਉਂਦੀ ਜਾ ਰਹੀ ਹੈਗੀ ਆ ਤੇ ਓਨੇ ਸਮੇਂ 'ਚ ਹੋਊਗੀ ਨਹੀਂ। ਸਰਕਾਰ ਨੂੰ ਐਕਸਟੈਂਡ ਕਰਨਾ ਚਾਹੀਦਾ। ਆਪਾਂ ਉਦੋਂ ਪਹਿਲੀ ਵਾਰ ਜਦੋਂ ਇਹ ਸ਼ੁਰੂ ਹੋਇਆ ਸੀ, ਉਦੋਂ ਕਿਹਾ ਸੀ ਵੀ ਜਿਹਦਾ ਖੇਤ ਉਹਦਾ ਰੇਤ ਦਾ ਸਲੋਗਨ ਦਿੱਤਾ ਸੀ। ਸਰਕਾਰ ਨੇ ਉਸ ਪ੍ਰੈਸ਼ਰ 'ਚ ਆ ਕੇ ਇਸ ਗੱਲ ਨੂੰ ਮੰਨਿਆ ਕਿ ਹਾਂ ਵੀ ਜਿਹਦਾ ਖੇਤ ਉਹਦਾ ਰੇਤ, ਪਰ ਹਲੇ ਉਹ ਰੇਤਾ ਇੰਨਾ ਜ਼ਿਆਦਾ ਹੈ ਕਿ ਵੀ ਉਹਨੂੰ ਹਟਾਉਣ ਦੇ ਵਿੱਚ ਟਾਈਮ ਲੱਗੂਗਾ, ਸੋ ਉਹ ਪੀਰੀਅਡ ਨੂੰ ਐਕਸਟੈਂਡ ਕਰਨ ਦੀ ਲੋੜ ਆ। ਫਿਰ ਕੁਛ ਪ੍ਰੋਬਲਮਸ, ਜਿਵੇਂ ਉੱਥੇ ਹਲੇ ਬਹੁਤ ਜਗ੍ਹਾ ਤੇ ਬਿਜਲੀ ਦਾ ਸਟਰਕਚਰ ਢਹਿ ਗਿਆ, ਪਾਈਪਲਾਈਨਸ ਢਹਿ ਗਈਆਂ, ਉਹ ਉਹਦੇ ਕਰਕੇ ਹੁਣ ਇੱਕ ਪਾਸੇ ਤਾਂ ਪਹਿਲਾਂ ਸੋਕੇ ਨੇ ਮਾਰਿਆ, ਹੁਣ ਜਿੱਥੇ ਟਿਊਬਵੈੱਲ ਦੀ ਲੋੜ ਆ ਉੱਥੇ ਟਿਊਬਵੈੱਲਸ ਨਹੀਂ ਚੱਲ ਰਹੇ ਜਾਂ ਇਲੈਕਟ੍ਰਿਸਿਟੀ ਨਹੀਂ ਆ ਰਹੀ। ਸੋ ਇਹ ਤਾਂ ਹੈਗੀਆਂ ਕੁਛ ਇਮੀਡੀਏਟ ਪ੍ਰੋਬਲਮਸ। ਇਹਦੇ ਨਾਲ ਨਾਲ ਕੁਛ ਉੱਥੋਂ ਦੀਆਂ ਪਰੀਨੀਅਲ ਜਾਂ ਲਗਾਤਾਰੀਆਂ ਪਰੀਨੀਅਲ ਪ੍ਰੋਬਲਮਸ ਹੈਗੀਆਂ, ਜਿਵੇਂ ਕਿ ਉੱਥੇ ਮਾਲਕੀ ਦਰਿਆ ਦੇ ਵਿੱਚ ਜਿਹੜੀਆਂ ਜ਼ਮੀਨਾਂ ਦੀ ਹੈਗੀ ਆ, ਉਹ ਪਹਿਲਾਂ ਜਿਨ੍ਹਾਂ ਨੂੰ ਮਿਲੀ ਵੀ ਆ, ਉਹ ਜ਼ਮੀਨਾਂ ਹੜ੍ਹ ਦੇ ਵਿੱਚ ਰੁੜ ਗਈਆਂ। ਅੰਗਰੇਜ਼ਾਂ ਦੇ ਵੇਲੇ ਕੀ ਹੁੰਦਾ ਸੀਗਾ ਕਿ ਸ਼ਾਮਲਾਟਾਂ ਛੱਡੀਆਂ ਹੁੰਦੀਆਂ ਸੀਗੀਆਂ, ਜੇ ਕੋਈ ਦਰਿਆ ਖਾ ਜਾਂਦਾ ਸੀ ਜ਼ਮੀਨ ਤਾਂ ਉਹਨੂੰ ਜ਼ਮੀਨ ਦੂਜੀ ਜਗ੍ਹਾ ਅਲਾਟ ਕਰ ਦਿੱਤੀ ਜਾਂਦੀ ਸੀ। ਪਰ ਹੁਣ ਦੀਆਂ ਸਰਕਾਰਾਂ ਨੇ ਉਹ ਜ਼ਮੀਨਾਂ ਜਿਹੜੀਆਂ ਬਿਲਕੁਲ ਖਾ ਲਈਆਂ, ਖਤਮ ਕਰਤੀਆਂ ਪਿਛਲੇ ਸਮਿਆਂ ਦੇ ਵਿੱਚ। ਤੇ ਹੁਣ ਜਿਹਦੀ ਜ਼ਮੀਨ ਖਾਧੀ ਗਈ ਆ ਦਰਿਆ ਨੇ, ਉਹਦਾ ਉਹਨੂੰ ਕੁਝ ਕੰਪਨਸੇਸ਼ਨ ਮਿਲਣਾ ਚਾਹੀਦਾ। ਮੇਰੇ ਸਾਡੀ ਮੰਗ ਇਹ ਆ ਕਿ ਐਕੁਜੀਸ਼ਨ ਦੀ ਜੋ ਕੋਸਟ ਹੈਗੀ ਆ ਲੈਂਡ ਦੀ, ਜਿੱਥੇ ਐਕਵਾਇਰ।